ਹਾਂਜੀ, ਕਰ ਅਰਦਾਸ ਬੰਦੇ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਕਹਿੰਦੇ ਮਾਰਨ ਵਾਲੇ ਤੋਂ ਬਚਾਉਣ ਵਾਲਾ ਵੱਡਾ। ਆ ਦੇਖ ਲਓ ਤੁਸੀਂ, ਇਨਸਾਨ ਕਿਸੇ ਵੀ ਜੀਵ ਦੇ ਉੱਤੇ ਰਹਿਮ ਨਹੀਂ ਕਰਦਾ। ਜਿੱਥੇ ਉਹਦਾ ਵੱਸ ਚੱਲਦਾ ਉੱਥੇ ਉਹ ਆਪਣੀ ਹੈਵਾਨੀਅਤ ਦਿਖਾਉਂਦਾ, ਪਰ ਪਰਮਾਤਮਾ ਕਿਸੇ ਵੀ ਹੀਲੇ ਵਸੀਲੇ ਜੇ ਬਚਾਉਣ ਤੇ ਆਵੇ ਤਾਂ ਇਹਨਾਂ ਨੂੰ ਬਚਾ ਲੈਂਦਾ। ਪਹਿਲੀ ਮੱਛੀ ਦਾ ਢਿੱਡ ਵੱਢਿਆ ਹੋਇਆ ਸੀ ਅਤੇ ਆਹ ਦੂਸਰੀ ਮੱਛੀ ਤਾਂ ਅੱਧੀ ਕੱਟੀ ਹੋਈ ਆ, ਮੂਹਰੇ ਮੂੰਹ ਹੈ ਹੀ ਨਹੀਂ, ਪਰ ਫਿਰ ਵੀ ਪਾਣੀ ਦੇ ਵਿੱਚ ਤੈਰ ਰਹੀ ਆ। ਇਹ ਵੀ ਉਸ ਪਰਮਾਤਮਾ ਦੀਆਂ ਖੇਡਾਂ ਨੇ। ਅਫਰੀਕਾ ਦੇ ਵਿੱਚ ਜਿਸ ਥਾਂ ਦੇ ਉੱਤੇ ਕਦੇ ਪਾਣੀ ਹੁੰਦਾ ਸੀ, ਛੋਟਾ ਮੋਟਾ ਦਰਿਆ, ਟੋਭਾ ਜਾਂ ਨਹਿਰ ਹੁੰਦੀ ਸੀ, ਉਸ ਸੁੱਕੇ ਥਾਂ ਦੇ ਵਿੱਚੋਂ ਇੱਕ ਆਂਡਾ ਸ਼ੇਪ ਛੋਟੀ ਜਿਹੀ ਚੀਜ਼ ਨਿਕਲਦੀ ਆ ਅਤੇ ਜਦੋਂ ਉਹਨੂੰ ਖੋਲ੍ਹਦੇ ਨੇ ਤਾਂ ਉਹਦੇ ਵਿੱਚ ਇੱਕ ਮੱਛੀ ਹੁੰਦੀ ਆ। ਇਹ ਮੱਛੀ ਸੁੱਕੇ ਥਾਂ ਦੇ ਉੱਤੇ ਜਿਵੇਂ ਇੱਕ ਲੰਬੀ ਨੀਂਦ ਦੇ ਵਿੱਚ ਚਲੇ ਜਾਂਦੀ ਆ। ਇਹ ਪਾਣੀ ਦੀ ਉਡੀਕ ਕਰਦੀ ਰਹਿੰਦੀ ਹੈ ਵੀ ਕਦੇ ਪਾਣੀ ਆਊਗਾ, ਗਿੱਲਾ ਹੋਊਗਾ ਤਾਂ ਮੈਂ ਬਾਹਰ ਨਿਕਲੂੰ। ਉਹਨਾਂ ਸਮੇਂ ਇਹ ਆਪਣੇ ਆਲੇ ਦੁਆਲੇ ਇੱਕ ਕਵਰ ਬਣਾ ਲੈਂਦੀ ਆ, ਸੁਰੱਖਿਆ ਕਵਰ ਕਹਿ ਲਓ ਤੁਸੀਂ। ਪਰਮਾਤਮਾ ਨੇ ਇਹਨੂੰ ਕੋਈ ਇੱਦਾਂ ਦਾ ਗੁਣ ਦਿੱਤਾ ਹੋਇਆ ਵੀ ਇਹ ਆਪਣੇ ਆਲੇ ਦੁਆਲੇ ਇੱਕ ਇਹੋ ਜਿਹਾ ਕਵਰ ਚਾੜ੍ਹ ਲੈਂਦੀ ਆ ਆਪਣੇ ਸਰੀਰ ਦੇ ਉੱਤੇ, ਉਹਦੇ ਵਿੱਚ ਇਹ ਜਿਉਂਦੀ ਰਹਿੰਦੀ ਆ। ਦੇਖੋ, ਮਿੱਟੀ ਦੇ ਥੱਲੇ ਸਾਹ ਵੀ ਲੈਣਾ, ਪਾਣੀ ਦੇ ਵਿੱਚ ਤਾਂ ਆਪਾਂ ਕਹਿੰਦੇ ਹਾਂ ਵੀ ਆਕਸੀਜਨ ਹੈਗੀ ਆ, ਪਰ ਉਹ ਸੁੱਕੀ ਮਿੱਟੀ ਦੇ ਵਿੱਚ ਰਹਿੰਦੀ ਆ। ਉਹ ਕਵਰ ਆਪਣੇ ਆਪ ਆਪ ਨੂੰ ਸਾਰੇ ਨੂੰ ਕਵਰ ਕੀਤਾ ਹੁੰਦਾ ਸਰੀਰ ਨੂੰ, ਫਿਰ ਵੀ ਉਹਦੇ ਵਿੱਚ ਜਿਉਂਦੀ ਰਹਿੰਦੀ ਆ। ਇਹ ਆ ਉਸ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ। ਹੁਣ ਸੋਚੋ, ਜਦੋਂ ਛੋਟੇ ਛੋਟੇ ਜੀਵ ਦੇ ਉੱਤੇ ਪਰਮਾਤਮਾ ਦੀਆਂ ਐਡੀਆਂ ਐਡੀਆਂ ਰਹਿਮਤਾਂ ਨੇ ਅਤੇ ਇਹਨਾਂ ਨੂੰ ਇੰਨੇ ਵਧੀਆ ਵਧੀਆ ਗੁਣਾਂ ਦੇ ਨਾਲ ਨਵਾਜਿਆ ਪਰਮਾਤਮਾ ਨੇ, ਤਾਂ ਇਨਸਾਨ ਨੂੰ ਤਾਂ ਰੱਬ ਹੋਣ ਦਾ ਗੁਣ ਦਿੱਤਾ ਹੋਇਆ। ਸੋ ਇਸੇ ਕਰਕੇ ਕਹੀਦਾ ਵੀ ਜਿੱਥੇ ਵੀ ਹੋ, ਜਿਵੇਂ ਵੀ ਹੋ, ਉਸ ਪਰਮਾਤਮਾ ਦਾ ਨਾਂ ਲਿਆ ਕਰੋ, ਉਹ ਬੜਾ ਬੇਅੰਤ ਆ। ਧੰਨਵਾਦ।